ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਬਾਪੂ ਤੇ ਮੈਂ ਜਾ ਰਹੇ ਹਾਂ ਹੜ੍ਹ ਪੀੜਤਾਂ ਲਈ ਤਰਪਾਲਾਂ ਲੈ ਕੇ, ਉਹਨਾਂ ਨੂੰ ਤਰਪਾਲਾਂ ਦੇਣ ਜਾਣਾ, ਠੀਕ ਆ। ਬਾਕੀ ਜੋ ਚੀਜ਼ ਦੀ ਨੀਡ ਹੋਊਗੀ, ਉਹ ਦੇ ਕੇ ਆਵਾਂਗੇ ਆਪਾਂ। ਬਾਕੀ ਵੀਡੀਓ ਦੀ ਵੌਇਸ ਓਵਰ ਨਹੀਂ ਸੀ, ਇਸ ਕਰਕੇ ਮੈਂ ਵੌਇਸ ਉੱਪਰ ਲਗਾ ਰਿਹਾ, ਠੀਕ ਆ। ਫਿਰ ਆਪਾਂ ਭਰਵਾਇਆ ਗੱਡੀ 'ਚ ਤੇਲ, ਕਿਉਂਕਿ ਜਾਣਾ ਆਪਾਂ ਮਹੂ ਪਹਿਲਾਂ। ਸਭ ਤੋਂ ਪਹਿਲਾਂ ਚੱਕਣੀਆਂ ਆਪਾਂ ਤਰਪਾਲਾਂ। ਇੱਦਾਂ ਨੂੰ ਆਪਾਂ ਕਰਦਿਆਂ ਕਰਾਉਂਦਿਆਂ ਪਹੁੰਚ ਗਏ MLA ਸਾਹਿਬ ਦੀ ਕੋਠੀ। ਕੋਠੀ ਪਹੁੰਚਣ ਤੋਂ ਬਾਅਦ 'ਚ ਆਪਾਂ ਹੁਣ ਲੈਣੀਆਂ ਤਰਪਾਲਾਂ। ਵੇਟ ਕਰ ਰਹੇ ਸੀ ਕਦੋਂ ਆਉਣਾ, ਹੈ ਨਾ। ਫਿਰ ਉਹ ਆਏ ਅਤੇ ਬਾਪੂ ਨੂੰ ਕਿਹਾ, ਤੁਸੀਂ ਵਿੱਚ ਹੀ ਬੈਠੇ ਰਹੋ, ਕੋਈ ਨਹੀਂ, ਅਸੀਂ ਰੱਖ ਲੈਂਦੇ ਹਾਂ। ਫਿਰ ਅਸੀਂ ਰੱਖੀਆਂ ਗੱਡੀ 'ਚ ਤਰਪਾਲਾਂ। ਗੱਡੀ 'ਚ ਤਰਪਾਲਾਂ ਤਾਂ ਬਹੁਤ ਮੁਸ਼ਕਲ ਆ ਰਹੀਆਂ ਸੀ, ਕਿਉਂਕਿ ਕਾਫੀ ਵੱਡੀਆਂ ਸੀਗੀਆਂ, ਹੈ ਨਾ, ਅਤੇ ਕੁਆਂਟਿਟੀ ਵੀ ਬਹੁਤ ਸੀਗੀ, ਅਤੇ ਕਿਤੇ ਨਾ ਕਿੱਦਾਂ ਕਰਕੇ ਰੱਖ ਲਈਆਂ। ਅਤੇ ਗਰਮੀ ਬਹੁਤ ਜ਼ਿਆਦਾ, ਬੁਰੇ ਹਾਲ ਹੋ ਗਏ ਸੀ ਮੇਰੇ ਤਾਂ। ਬਾਕੀ ਵੀਰ ਨੇ ਕਰਾਈ ਆਪਣੀ ਮਦਦ ਨਾਲ, ਰਖਾਈਆਂ ਤਰਪਾਲਾਂ ਆਪਣੇ ਨਾਲ ਸਾਰੀਆਂ, ਅਤੇ ਤਰਪਾਲਾਂ ਆਪਾਂ ਗਿਣ ਕੇ ਰੱਖ ਲਈਆਂ ਵਿੱਚ। ਹੁਣ ਆਪਾਂ ਵੰਡਣ ਜਾਣਾ ਆਪਣੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ। ਆਪਾਂ ਹੁਣ ਲਾ ਲਈ ਡਿੱਗੀ ਤੇ ਹੁਣ ਜਾਂਦੇ ਹਾਂ। ਕਹਿਣਾ ਕਿ ਯਾਰ ਰਸਤਾ ਦੇਖੋ ਕਿੱਦਾਂ ਦਾ ਬਣਿਆ ਹੋਇਆ, ਸਰਕਾਰਾਂ ਦਾ ਕੋਈ ਹਾਲ ਨਹੀਂ, ਕੁਛ ਨਹੀਂ ਕਰਵਾਇਆ ਆਮ ਆਦਮੀ ਪਾਰਟੀ ਵਾਲੇ, ਸਿਰਫ ਗੱਲਾਂ ਵਾਲੇ ਆ, ਠੀਕ ਆ।
ਹਾਂਜੀ ਮਿੱਤਰੋ, ਆ ਦੇਖੋ, ਸੇਵਾ ਕਰਨ ਆਏ ਸੀ ਤਰਪਾਲਾਂ ਦੇਣਾ। ਸੜਕ ਦੇਖੋ ਪਹਿਲਾਂ ਕੀ ਕੀਤਾ ਸਰਕਾਰਾਂ ਨੇ, ਕੁਛ ਨਹੀਂ। ਆ ਸੜਕਾਂ ਨਹੀਂ ਬਣਵਾਈਆਂ ਗਈਆਂ।
ਇੱਥੇ ਹੁਣ ਗੱਡੀਆਂ ਬੰਦਾ ਕਿੱਥੇ ਕੱਢ ਲੇ, ਕਿੱਦਾਂ ਮੁੜੇ, ਉਹਨਾਂ ਨੂੰ ਕੋਈ ਚੀਜ਼ ਦੀ ਸਹੂਲਤ ਹੋਵੇ, ਦੇ ਕੇ ਆਉਣੀ ਹੋਵੇ, ਕਿੱਦਾਂ ਬੰਦਾ ਜਾਵੇ?
ਇੱਥੋਂ ਕਿੱਥੇ ਗੱਡੀਆਂ ਕੱਢ ਲਾਂਗੇ ਯਾਰ, ਕਿੰਨਾ ਔਖਾ ਹੋ ਰਿਹਾ ਦੇਖੋ,
ਦੇਖ ਲਓ, ਆਹ ਸੜਕਾਂ ਨਹੀਂ ਬਣੀਆਂ, ਹੋਰ ਇਹਨਾਂ ਕੀ ਕਰਨਾ ਵਾ। ਇੱਥੋਂ ਕਿੱਦਾਂ ਕੋਈ ਲੰਘ ਜੂਗਾ? ਦੇਖੋ ਪਾਣੀ ਨੂੰ ਦੇਖੋ ਕਿੰਨਾ ਵਾ, ਔਖਾ ਵਾ ਯਾਰ, ਬਹੁਤ ਔਖਾ ਇੱਧਰ।
ਬਹੁਤ ਬੁਰਾ ਹਾਲ ਹੈ ਜੀ, ਦੇਖ ਸਕਦੇ।
ਅੱਜ ਅਸੀਂ ਪਿੰਡ ਮੰਨੂ ਮੈਛੀ ਆ ਕੇ ਸਰਦਾਰ ਗੁਰਮੀਤ ਸਿੰਘ ਸਾਬਕਾ ਸਰਪੰਚ ਦੇ ਗ੍ਰਹਿ ਵਿਖੇ ਤਰਪਾਲਾਂ ਵੰਡੀਆਂ ਜ਼ਰੂਰਤਮੰਦਾਂ ਨੂੰ। ਹੋਰ ਵੀ ਸਮਾਨ ਅਸੀਂ ਜ਼ਰੂਰਤਮੰਦਾਂ ਨੂੰ ਲਿਆ ਕੇ ਦੇਣਾ। ਬਾਕੀ ਜੋ ਜੋ ਡਿਮਾਂਡ ਹੋਏਗੀ ਪਿੰਡ ਦੀ, ਇਲਾਕੇ ਦੀ, ਉਸੇ ਹਿਸਾਬ ਨਾਲ ਅਸੀਂ ਸਾਰੇ ਇਲਾਕੇ 'ਚ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਜਾ ਰਿਹਾ ਸਮਾਨ ਤੇ ਸਰਦਾਰ ਹਰਪ੍ਰੀਤ ਸਿੰਘ ਹੀਰੋ ਵੱਲੋਂ ਇਹਨਾਂ ਦਾ ਸਮਾਨ ਦਿੱਤਾ, ਅਸੀਂ ਇਲਾਕੇ 'ਚ ਵੰਡ ਰਹੇ ਹਾਂ। ਔਰ ਹੋਰ ਵੀ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੋਏਗੀ ਇਲਾਕੇ 'ਚ, ਅਸੀਂ ਹਰੇਕ ਚੀਜ਼ ਵੰਡਾਂਗੇ। ਇਲਾਕੇ ਦੇ ਨਾਲ ਖੜੇ ਹਾਂ। ਦੁਖੀ ਦੀ ਮਦਦ ਕਰਨ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਅੱਗੇ ਨੇ। ਅਸੀਂ ਵੀ ਉਹਦੇ ਵਰਕਰ ਹਾਂ, ਅਸੀਂ ਵੀ ਉਹਦੇ ਸਿਖਾਏ ਹੋਏ ਹਾਂ ਔਰ ਅਸੀਂ ਇਲਾਕੇ ਨੂੰ ਕਿਸੇ ਗੱਲ ਤੋਂ ਦੁਖੀ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸਾਰੇ ਉਧਰ ਬੰਦੇ ਖੜ ਕੇ ਨਾ ਵਾਲੇ ਯਾਰ, ਇਕੱਠੇ ਹੋ ਜਾਓ, ਫੋਟੋਆਂ ਕਰ ਦਾਂਗੇ ਨਾ ਬਾਅਦ।
ਉਧਰ ਉਸ ਪਾਸੇ ਹੋ, ਵੇੜੇ ਵਾਲੇ ਪਾਸੇ ਨੂੰ ਜਾਈਏ।
ਬਾਬੇ ਨੂੰ ਆਪ ਨੂੰ ਪਤਾ, ਬਾਬਾ ਆਪੇ
ਬਾਬਾ ਫੜਾਈ ਜਾਏਗਾ, ਫੜਾਈ ਜਾਣਗੇ।
ਪਤਾ ਜਿੱਧਰ ਜਿੱਧਰ ਜਾਣੀਆਂ ਨੇ, ਕਿਉਂਕਿ ਅਸੀਂ ਤੇ ਇਹ ਲੋੜ ਅਨੁਸਾਰ ਜਿਹੜਾ ਬੰਦਾ ਹੈਗਾ ਉਹਨੂੰ ਦਿੱਤੀ ਜਾਵੇ।
ਕੋਈ ਗੱਲ ਨਹੀਂ, ਪਤਾ ਹੀ ਆ ਉਹਨੂੰ।
ਨਹੀਂ, ਇਹ ਨਾ
ਚਲੋ ਜੇ ਜ਼ਰੂਰਤ ਹੈਗਾ ਹੋਰ
ਦਿੱਤੀ ਜਾਣਾ ਫਿਰ ਹੈਗਾ ਪੂਰੀਆਂ ਆਈਆਂ।
ਕੋਈ ਨਹੀਂ, ਹੋਰ ਲੈ ਆਵਾਂਗੇ।
ਬੂਟਾ ਕੋਨੇ ਦਾ।
ਲਓ ਇਹਨਾਂ ਭੈਣ ਨੂੰ। ਭੈਣ ਜੀ, ਵਾਧੂ ਕਰ ਦੇਣੀਆਂ, ਢੇਰ ਲਾ ਦੇਣੇ ਤੇ ਪਹਿਲਾਂ।
ਪਾਰਟੀ ਬਾਜੀ ਨੂੰ ਅੱਗੇ ਨਹੀਂ ਲੈ ਕੇ ਆਉਣਾ।
ਕਿਸੇ ਨੂੰ ਆਪਾਂ ਦੁਖੀ ਨਹੀਂ ਹੋਣ ਦੇਣਾ।
ਨਹੀਂ, ਆਪਾਂ ਨੂੰ ਪਾਰਟੀ ਚਾਰੇ ਬਾਰੇ, ਬਾਕੀ ਹੋਰ ਵੀ ਜੇ ਤੂੜੀ ਦਾ ਮਿਲਦਾ ਤੇ ਜੋ ਵੀ ਹੈ ਆਪਣੇ
ਮੈਂ ਕਹਿੰਦਾ ਤੂੰ ਵੇਖੀ ਚੱਲ ਗੁਰੂ ਕੀ ਕਰਦੇ ਜੇ ਆਪਣੀ ਆਦੀ ਸ਼ੁਰੂਆਤ ਹੋਈ
ਤੇ ਤਰਪਾਲਾਂ ਵੰਡਣ ਤੋਂ ਬਾਅਦ 'ਚੋਂ ਆਪਾਂ ਗਏ ਨਾਲ ਦੇ ਪਿੰਡ ਲੋਕਾਂ ਦਾ ਪਤਾ ਲੈਣ ਕੀ ਹਾਲ ਆ। ਪਾਣੀ ਬਹੁਤ ਆਇਆ ਹੋਇਆ ਸੀਗਾ ਮਿੱਤਰੋ।
ਹਾਂਜੀ, ਅੱਜ ਪਿੰਡ ਪਹੁੰਚੇ ਸੀਗੇ ਆਪਣੇ, ਕਿਹੜਾ ਪਿੰਡ ਆ ਜੀ?
ਬਾੜਾ ਕਾਲੀ ਰੌਂ।
ਬਾੜਾ ਕਾਲੀ ਰਾਮ।
ਬੜਾ ਕਰ। ਹਾਂਜੀ, ਕੀ ਸਮਝ ਆ, ਘਰ ਆਪਣਾ ਆ ਗਿਆ ਵਿੱਚ?
ਹਾਂਜੀ, ਘਰ ਆ ਗਏ ਜੀ, ਜ਼ਮੀਨ ਪੈ ਗਈ ਸਾਰੀ।
ਘਰ ਆ ਜੀ ਤੇ। ਅੱਛਾ ਜੀ।
ਤੇ ਘਰ ਵੀ ਹੁਣ ਅਸੀਂ ਡਿੱਗ ਚੱਲੇ ਆ, ਘਰ ਪੁੱਟਣ ਲੱਗੇ ਆ।
ਡਿੱਗ ਚੱਲਿਆ। ਕਹਿ ਵੀ ਰਹੇ ਸੀ 1.5 2 ਸਾਲ ਹੀ ਹੋਏ ਬਣਾਏ ਨੂੰ ਅਜੇ।
ਹਾਂ, 2 ਸਾਲ ਹੋਏ ਬਣਾਏ ਨੇ, ਲੈਂਟਰ ਪਾਏ ਆ।
ਹਾਂਜੀ ਹਾਂਜੀ।
ਤੇ ਸਾਡੇ ਕੋਲ ਕੋਈ ਸਰਕਾਰ ਦਾ ਬੰਦਾ, ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਨਾ ਹੀ ਕੁਛ ਮਿਲਿਆ।
ਹਾਂਜੀ।
ਹਾਂਜੀ, ਅਸੀਂ ਤੇ ਇਹ ਕਹਿੰਦੇ ਵੀ ਸਾਨੂੰ ਸਾਡੇ ਘਰਾਂ ਦਾ ਜਿੰਨਾ ਨੁਕਸਾਨ ਹੈ ਮਿਲਣਾ ਚਾਹੀਦਾ। ਬਾਕੀ ਜ਼ਮੀਨ ਸਾਡੀ 6 ਕਿੱਲੇ ਦਰਿਆ ਚਲੀ ਗਈ।
ਦਰਿਆ 'ਚ ਚਲੀ ਗਈ।
ਹਾਂਜੀ, 8 ਕਿੱਲੇ ਜ਼ਮੀਨ ਸੀ।
ਤੇ ਕੋਈ ਆਇਆ ਨਹੀਂ ਸਰਕਾਰੀ ਬੰਦਾ ਤੁਹਾਡੇ ਕੋਲ, ਮੁਲਾਜ਼ਮ ਨਹੀਂ ਆਇਆ?
ਨਾ ਜੀ, ਕੋਈ ਨਹੀਂ ਆਇਆ।
ਠੀਕ ਆ ਜੀ। ਕੋਈ
ਚਾੜੀਏ ਦਾ ਮੁੰਡਾ ਆਇਆ, ਉਹ ਤੋਂ ਪਹਿਲਾਂ 40 ਦੇਗਾ, ਪਿੰਡ ਚੋਂ ਕਿਸੇ ਨੂੰ ਤਰਪਾਲ ਨਹੀਂ ਮਿਲੀ।
ਅੱਛਾ ਜੀ, ਮਤਲਬ ਤੁਹਾਨੂੰ ਨਹੀਂ ਦਿੱਤੀਆਂ ਉਹਨਾਂ, ਆਪਦੇ ਬੰਦਿਆਂ ਨੂੰ ਦਿੱਤੀਆਂ।
ਹਾਂਜੀ, ਨਾ ਜੀ ਨਾ, ਹਾਂ, ਆਪਦੇ ਬੰਦੇ ਨੇ ਦਿੱਤੀ।
ਠੀਕ ਆ, ਯਾਨੀ ਕਿ ਪਾਰਟੀ ਬਾਜੀ ਕਰ ਰਹੇ ਆ।
ਪਾਰਟੀ ਬਾਜੀ ਜਾਣੀ ਕਿ ਉਹ ਕਹਿੰਦੇ ਜੇ ਗਿਣ ਵੀ ਮੰਨ ਲਓ ਅਕਾਲੀ ਨੇ।
ਠੀਕ ਆ ਜੀ। ਹਾਂਜੀ ਹਾਂਜੀ, ਠੀਕ ਆ, ਕੋਈ ਗੱਲ ਨਹੀਂ ਜੀ।
ਹਾਂਜੀ।
ਬਾਕੀ ਬਾਪੂ ਜੀ ਆਪਣੇ ਦੱਸਣਗੇ। ਹਾਂਜੀ।
ਹਾਂਜੀ, ਅਸੀਂ ਜੀ ਇਸ ਟਾਈਮ ਪਹੁੰਚੇ ਹਾਂ ਬਾੜਾ ਕਾਲੀ ਰੌਂ ਪਿੰਡ 'ਚ, ਜਿੱਥੇ ਦਰਿਆ ਨੇ ਬਹੁਤ ਜ਼ਿਆਦਾ ਢਾਹ ਲਾਈ ਹੋਈ ਆ। ਆਪਣਾ ਨਾਮ ਪ੍ਰੀਤਮ ਸਿੰਘ?
ਹਾਂ, ਪ੍ਰੀਤਮ ਸਿੰਘ ਸਰਦਾਰ ਸਿੰਘ।
ਹਾਂ, ਪ੍ਰੀਤਮ ਸਿੰਘ ਵਗੈਰਾ ਇਹ ਭਰਾ ਨੇ ਤਿੰਨ ਚਾਰ ਤੇ ਇਹਨਾਂ ਦਾ ਡੈਡੀ।
4 ਸਾਲ।
ਇਹਨਾਂ ਦੇ ਘਰ ਦੇ ਸਾਹਮਣੇ ਦਰਿਆ ਨੇ ਢਾਹ ਲਾਈ ਹੋਈ ਆ। ਇਹਨਾਂ ਦੀਆਂ ਕੋਠੀਆਂ ਢਹਿ ਚੁੱਕੀਆਂ, ਜ਼ਮੀਨ ਸਾਰੀ ਦਰਿਆ ਦੇ ਵਿੱਚ ਆ ਚੁੱਕੀ ਹੈ। ਬਹੁਤ ਦੁਖੀ ਨੇ। ਇਹਨਾਂ ਦੀ ਸਰਕਾਰ ਵੱਲੋਂ ਕੋਈ ਕਿਸੇ ਕਿਸਮ ਦੀ ਮਦਦ ਨਹੀਂ ਹੁਣ ਤੱਕ ਕੀਤੀ ਗਈ, ਨਾ ਇਹਨਾਂ ਨੂੰ ਕਿਸੇ ਨੇ ਪੁੱਛਿਆ। ਜੇ ਪਿੰਡ 'ਚ ਕੁਝ ਆਇਆ ਵੀ ਹੈ ਤੇ ਉਹ ਪਾਰਟੀ ਬਾਜੀ ਨਾਲ ਇਹਨਾਂ ਨੂੰ ਨਹੀਂ ਕੁਝ ਮਿਲਿਆ, ਜਿਹੜੇ ਰੜੇ ਤੇ ਬੈਠੇ ਨੇ। ਹੁਣ ਅਸੀਂ ਇਹਨਾਂ ਦੀ ਮਦਦ ਵਾਸਤੇ ਤਿਆਰ ਹਾਂ। ਅਕਾਲੀ ਦਲ ਵੱਲੋਂ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਸਾਡੇ ਹਰਮਨ ਪਿਆਰੇ ਵਿਧਾਇਕ ਇਲਾਕੇ ਵੱਲੋਂ ਸਰਦਾਰ ਹਰਚਰਨ ਸਿੰਘ ਹੀਰੋ, ਉਹਨਾਂ ਦੇ ਵੱਲੋਂ ਅਸੀਂ ਸਮਾਨ ਲੈ ਕੇ ਸੁਬਾਹ ਆਵਾਂਗੇ। ਇਹਨਾਂ ਸਾਰੇ ਗਰੀਬਾਂ ਨੂੰ ਜਿਹੜੇ ਨੰਗੇ ਬੈਠੇ ਨੇ, ਇਹਨਾਂ ਦਾ ਅਸੀਂ ਸਿਰ ਢੱਕਾਂਗੇ ਕਿਸੇ ਤਰ੍ਹਾਂ ਵੀ। ਹੋਰ ਵੀ ਜਿਹੜਾ ਕੋਈ ਸਰਕਾਰ ਵੱਲੋਂ ਕੋਈ ਸਾਨੂੰ ਸਰਕਾਰ ਵੱਲੋਂ ਤਾਂ ਕੀ ਆਣਾ, ਅਸੀਂ ਆਪਦੇ ਵੱਲੋਂ ਕੋਈ ਚਾਰਾ, ਕੋਈ ਪੱਠੇ, ਕੋਈ ਖਲ ਵਗੈਰਾ ਜੋ ਵੀ ਆਏਗਾ ਪਾਰਟੀ ਵੱਲੋਂ, ਅਸੀਂ ਇਹਨਾਂ ਸਾਰੇ ਲੋਕਾਂ ਦੀ ਮਦਦ ਵੱਧ ਤੋਂ ਵੱਧ ਕਰਾਂਗੇ।
ਆ ਜਾਓ,
ਕੋਈ ਨਾ, ਆਪਾਂ ਇਹ ਇਹਨਾਂ ਵੀ ਦੇਣੀਆਂ।
ਆ ਫੜ।
ਭਜਨ ਸਿੰਘ ਦੇ ਰਹੀ ਹੈ ਉਹਦਾ ਵਿਚਾਰੇ ਦਾ ਕੋਠਾ ਇੱਕ ਹੁੰਦਾ ਨਹੀਂ, ਦੋ ਇਹਨਾਂ ਦੇ ਦੀ, ਇੱਕ ਭਜਨ ਦੇ ਦਿੰਦਾ ਕੋਠਾ ਵਿਚਾਰੇ ਦਾ ਕੱਚਾ।
ਬਸ ਇੱਥੇ।
ਬਾਕੀ ਬੇਟੇ ਮੇਰਾ ਨੰਬਰ ਨੋਟ ਕਰ ਲਓ, ਕੋਈ ਵੀ ਗੱਲ ਤੁਸੀਂ ਮੇਰੇ ਨਾਲ ਸੰਪਰਕ ਕਰਨਾ ਫੋਨ ਤੇ, ਠੀਕ ਹੈ? ਜੋ ਤੁਸੀਂ ਕਹੋਗੇ ਹੁੰਦਾ ਜਾਊ।
ਆ ਇੱਕ ਪੈਣਾ ਤੂੰ ਲੈ ਲਾ ਤੇ ਇੱਕ ਹੋਰ ਕਿਨੂੰ ਆ ਮਾਤਾ ਨੂੰ ਫੜਾ ਦੇ। ਆ ਲਓ।
ਤੇ ਸਾਡੇ ਕੋਲ ਤਿੰਨ ਕੁ ਬਚੀਆਂ ਸੀ।
ਚਲੋ ਕੋਈ ਨਹੀਂ, ਕੱਲ ਨੂੰ ਬਾਕੀ ਲੈ ਆਵਾਂਗੇ।
ਬੜੀ ਮਿਹਰਬਾਨੀ।
ਚਾ ਕੇ ਲਿਆਏ ਸੀ। ਇਹ ਘਰ ਜਮਾ ਰੜੇ ਤੇ ਬੈਠੇ ਸੀ ਬੰਨ ਤੇ, ਇਹਨਾਂ ਦੇ ਵਾਸਤੇ ਹੀ ਅਸੀਂ ਉੱਥੋਂ ਬਚਾ ਕੇ ਲਿਆਏ ਸੀ। ਉਹ ਤਰਪਾਲਾਂ ਅਸੀਂ ਇਹਨਾਂ ਨੂੰ ਤਕਸੀਮ ਕਰਤੀਆਂ ਵਾੜਾ ਕਾਲੀ ਰਾਉਣ 'ਚ। ਇਹਨਾਂ ਦੇ ਘਰ ਬਿਲਕੁਲ ਦਰਿਆ ਨੇ ਢਾਹ ਕੇ ਡੇਗਤੇ ਨੇ, ਇਹ ਹੁਣ ਬੰਨ ਤੇ ਬੈਠੇ ਨੇ, ਤਾਂ ਕਰਕੇ ਇਹ ਅਸੀਂ ਇਹਨਾਂ ਦੀ ਮਦਦ ਇੰਨੀ ਕੁ ਕੀਤੀ। ਬਾਕੀ ਸਵੇਰੇ ਅਸੀਂ ਹੋਰ ਸਮਾਨ ਲੈ ਕੇ ਆਵਾਂਗੇ, ਸਾਰੇ ਲੋਕਾਂ ਦੀ ਮਦਦ ਕਰਾਂਗੇ।
ਠੀਕ ਆ ਜੀ, ਬਾਕੀ ਆਪਾਂ ਕੱਲ੍ਹ ਨੂੰ ਜੋ ਵੀ ਸਮਾਨ ਆਪਾਂ ਨੂੰ ਮਿਲਿਆ, ਕਿਉਂਕਿ ਅੱਜ ਦੂਸਰੇ ਪਿੰਡ ਪਹੁੰਚਾ ਕੇ ਆਏ ਸੀ ਤਾਂ ਖਤਮ ਹੋ ਗਿਆ ਸੀ, ਜੋ ਹੁਣ ਸੁਬਾਹ ਲੈ ਕੇ ਆਵਾਂਗੇ, ਅੱਜ ਜਾਵਾਂਗੇ ਲੈ ਕੇ ਜਾਵਾਂਗੇ, ਸੁਬਾਹ ਫਿਰ ਵੰਡਣ ਆਵਾਂਗੇ, ਠੀਕ ਆ। ਬਾਕੀ ਕੋਈ ਦੂਸਰੀ ਜਿਨ੍ਹਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਕੁਛ ਨਹੀਂ ਕਰ ਰਹੀ, ਠੀਕ ਆ, ਤੁਹਾਨੂੰ ਪਤਾ ਹੀ ਆ ਗੱਲਾਂ ਲਈ ਆ। ਬਾਕੀ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਹੁਤ ਹੈਲਪ ਕਰ ਰਹੇ ਗਰੀਬ, ਠੀਕ ਆ ਜੀ। ਬਾਕੀ ਆਪਾਂ ਕੱਲ੍ਹ ਨੂੰ ਜੋ ਵੀ ਸਮਾਨ ਆਪਾਂ ਨੂੰ ਮਿਲਿਆ, ਕਿਉਂਕਿ ਅੱਜ ਦੂਸਰੇ ਪਿੰਡ ਪਹੁੰਚਾ ਕੇ ਆਏ ਸੀ ਤਾਂ ਖਤਮ ਹੋ ਗਿਆ ਸੀ, ਜੋ ਹੁਣ ਸੁਬਾਹ ਲੈ ਕੇ ਆਵਾਂਗੇ, ਅੱਜ ਜਾਵਾਂਗੇ ਲੈ ਕੇ ਜਾਵਾਂਗੇ, ਸੁਬਾਹ ਫਿਰ ਵੰਡਣ ਆਵਾਂਗੇ, ਠੀਕ ਆ। ਬਾਕੀ ਕੋਈ ਦੂਸਰੀ ਜਿਨ੍ਹਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਕੁਛ ਨਹੀਂ ਕਰ ਰਹੀ, ਠੀਕ ਆ, ਤੁਹਾਨੂੰ ਪਤਾ ਹੀ ਆ ਗੱਲਾਂ ਲਈ ਆ। ਬਾਕੀ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਹੁਤ ਹੈਲਪ ਕਰ ਰਹੇ ਗਰੀਬ। ਅੱਛਾ ਜੀ, ਹੁਣ ਤੁਹਾਡੀ ਕੀ ਮੰਗ ਆ ਜੀ?
ਸਾਡੀ ਮੰਗ ਇਹ ਵੀ ਕੋਈ ਦੇ ਦੇਣ ਤਾਂ ਠੀਕ ਹੈ, ਤੇ ਨਹੀਂ ਤਾਂ ਬੈਠੇ ਵੀ ਤੇ।
ਠੀਕ ਆ ਜੀ, ਯਾਨੀ ਕਿ ਬਹੁਤ ਕੁਝ ਦਾਅਵੇ ਕਰ ਰਹੇ ਸੀ ਪਹਿਲਾਂ ਜਦੋਂ ਵੋਟਾਂ ਲੈਣੀਆਂ ਸੀ ਵੀ ਅਸੀਂ ਇੱਦਾਂ ਕਰਾਂਗੇ ਉੱਦਾਂ ਕਰਾਂਗੇ।
ਉਦੋਂ ਤਾਂ ਅਸੀਂ ਪਾਣੀ ਦਿਆਂਗੇ ਤੁਹਾਨੂੰ, ਆਪਣੇ ਕਮਰੇ ਪਾ ਦਿਆਂਗੇ, ਇੰਨੇ ਪੈਸੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਦਿਆਂਗੇ, 2600 ਪਿਲਸਣ ਕਰਾਂਗੇ, ਕੱਖ ਨਹੀਂ ਕੀਤਾ ਇਹਨਾਂ ਨੇ।
ਹਾਂਜੀ ਹਾਂਜੀ, ਕੱਖ ਨਹੀਂ ਕੀਤਾ। ਆਹ ਕਿਹੜੀ ਤਰਪਾਲ ਲਾਈ ਹੈ ਤੁਸੀਂ ਖੁਦ ਲਿਆਂਦੀ ਆਪ?
ਖੁਦ ਲਿਆਂਦੀ ਆਪ,
ਠੀਕ ਹੈ, ਯਾਨੀ ਕਿ ਸਰਕਾਰ ਤਰਫੋਂ ਤੁਹਾਨੂੰ ਕੋਈ ਮਦਦ ਨਹੀਂ ਮਿਲੀ, ਕੋਈ ਸਹੂਲਤ ਨਹੀਂ ਮਿਲੀ।
ਕੋਈ ਮਤ ਨਹੀਂ। ਅਸੀਂ ਵੀ ਸਾਰਾ ਝੋਨਾ ਵੀ ਸਾਰਾ ਡੁੱਬਿਆ ਪਿਆ, ਇੱਧਰ ਵੇਖ ਲਾ ਉਹਦਾ। ਹਾਂ, ਝੋਨਾ ਵੇਖੋ
ਝੋਨਾ ਸਾਰਾ ਡੁੱਬ ਗਿਆ, ਠੀਕ ਆ, ਸਾਰੀ ਜ਼ਮੀਨ ਦਰਿਆ ਦੇ ਵਿੱਚ ਆ ਗਈ, ਠੀਕ ਆ। ਤੇ ਆਹ ਘਰ ਵੀ ਮਕਾਨ ਵੀ ਆ ਰਿਹਾ, ਪਾਣੀ ਇੱਥੋਂ ਤੱਕ ਪਹੁੰਚ ਗਿਆ।
ਟਾਲੀਆਂ ਦੀ ਸਰਕਾਰ ਨਹੀਂ ਹੈਗੀ।
ਤੇ ਹੁਣ ਇਹਦੇ ਤਰਪਾਲਾਂ ਦੀ ਜ਼ਰੂਰਤ ਹੈ, ਸੋ ਆਪਾਂ ਉਹ ਪ੍ਰੋਵਾਈਡ ਕਰਾਵਾਂਗੇ ਤੁਹਾਨੂੰ, ਆਪਣੇ ਬਾਪੂ ਜੀ ਬਾਕੀ ਦੱਸਣਗੇ।
ਹਾਂਜੀ।
ਹਾਂਜੀ, ਅਸੀਂ ਜੀ ਅੱਜ ਪਹੁੰਚੇ ਹਾਂ, ਇਹ ਬਾੜਾ ਕਾਲੀ ਰੋਣਾ
ਇਹ ਕਹਿਣੇ ਉਹ ਠੀਕ ਹੁਣ।
ਇਹ ਵਾੜਾ
ਬਾੜਾ ਸੁਲੇਮਾਨ ਪਿੰਡ 'ਚ ਅਸੀਂ ਪਹੁੰਚੇ ਹਾਂ। ਬਿਲਕੁਲ ਦਰਿਆ ਦੇ ਉੱਪਰ ਅਸੀਂ ਖੜੇ ਹਾਂ ਬੰਨ ਤੇ, ਜਿੱਥੇ ਦਰਿਆ ਨੇ ਢਾਹ ਵੀ ਲਾਈ, ਕਈ ਘਰ ਸੁੱਟ ਲਏ ਨੇ, ਬਾਕੀ ਘਰ ਜਿਹੜੇ ਨੇ ਨੇੜੇ ਪਹੁੰਚੇ ਹੋਏ ਨੇ ਦਰਿਆ ਦੇ। ਇਹਨਾਂ ਦੀ ਕੋਈ ਫਸਲ ਵਗੈਰਾ ਕੁਛ ਨਹੀਂ ਬਚਿਆ, ਸਾਰੀ ਪੈਲੀ ਵਿੱਚ ਦਰਿਆ ਦੇ ਆ ਚੁੱਕੀ, ਝੋਨੇ ਖਰਾਬਾ ਹੋ ਚੁੱਕਿਆ ਹੈ। ਕੋਈ ਸਰਕਾਰ ਵੱਲੋਂ ਇੱਕ ਦੁੱਕੀ ਦੀ ਮਦਦ ਇਹਨਾਂ ਸੱਜਣਾ ਨੂੰ ਨਹੀਂ ਮਿਲੀ ਹੁਣ ਤੱਕ ਦੇ, ਕਿਸੇ ਨੇ ਆ ਕੇ ਇਹਨਾਂ ਨੂੰ ਸਰਕਾਰ ਵੱਲੋਂ ਨਹੀਂ ਪੁੱਛਿਆ। ਇਸ ਕਰਕੇ ਅਸੀਂ ਅੱਜ ਸੁਖਬੀਰ ਬਾਦਲ ਦੇ ਹੁਕਮਾਂ ਅਨੁਸਾਰ ਸਰਦਾਰ ਹਰਪ੍ਰੀਤ ਹੀਰੋ ਸਿੰਘ ਵੱਲੋਂ ਅਸੀਂ ਅੱਜ ਇਲਾਕੇ ਦਾ ਦੌਰਾ ਕਰ ਰਹੇ ਹਾਂ। ਸਾਰੀ ਟੀਮ, ਸਾਰੇ ਵਰਕਰ, ਹਰ ਇੱਕ ਘਰ ਦੀ ਅਸੀਂ ਸਾਰ ਲੈ ਰਹੇ ਹਾਂ, ਤਾਂ ਕਿ ਅਸੀਂ ਜਿਹੜੀ ਜਿਹੜੀ ਚੀਜ਼ ਦੀ ਇਹਨਾਂ ਸੱਜਣਾਂ ਨੂੰ ਜ਼ਰੂਰਤ ਹੈ, ਅਸੀਂ ਕੱਲ੍ਹ ਨੂੰ ਇਹਨਾਂ ਦੀ ਜ਼ਰੂਰਤ ਪੂਰੀ ਕਰ ਸਕੀਏ। ਇਸ ਕਰਕੇ ਇਹ ਲੋਕ ਬੜੇ ਦੁਖੀ ਬੰਨ ਤੇ ਬੈਠੇ ਨੇ।
ਸਰਕਾਰ ਨੇ ਤੇ ਇਹਨਾਂ ਨੂੰ ਕੀ ਦੇਣਾ ਹੈ, ਪਰ ਸਾਡੀ ਪਾਰਟੀ ਅਕਾਲੀ ਦਲ ਜਿਹੜੀ ਉਹ ਹਰ ਇੱਕ ਦੀ ਮਦਦ ਜਿੰਨੇ ਜੋਗੇ ਅਸੀਂ ਅਜਾਂ ਵੱਧ ਤੋਂ ਵੱਧ ਹਰ ਇੱਕ ਦੀ ਮਦਦ ਕਰ ਰਹੇ ਹਾਂ ਔਰ ਕਰਾਂਗੇ। ਅੱਜ ਅਸੀਂ ਤਰਪਾਲਾਂ ਮੰਨੂ ਮਾਛੀ ਵੰਡ ਕੇ ਆਏ ਸੀ, ਇੱਥੇ ਅਸੀਂ ਬਾਅਦ ਚ ਆਏ ਹਾਂ। ਸਵੇਰੇ ਅਸੀਂ ਗੱਡੀ ਤਰਪਾਲਾਂ ਦੀ ਲੈ ਕੇ ਇਸ ਜਗ੍ਹਾ ਤੇ ਆਵਾਂਗੇ। ਜਿਹੜੀਆਂ ਲਿਸਟਾਂ ਸਾਡੇ ਕੋਲੋਂ ਆਉਣਗੀਆਂ ਉਹ ਸਵੇਰੇ ਸੱਜਣਾ ਨੂੰ ਅਸੀਂ ਸਾਰਾ ਕੁਝ ਮੁਹੱਈਆ ਕਰਵਾਵਾਂਗੇ, ਜਿਵੇਂ ਜਿਵੇਂ ਸਾਡਾ ਹੱਥ ਹੋਏਗਾ।
ਜੋ ਜੋ ਵੀ ਸਮਾਨ ਦੀ ਜ਼ਰੂਰਤ ਹੋਊਗੀ ਆਪਾਂ ਜ਼ਰੂਰ ਪਹੁੰਚਾਵਾਂਗੇ। ਸੋ ਬਾਕੀ ਤੁਸੀਂ ਦੇਖ ਸਕਦੇ ਹੋ ਇਹ ਮੌਜੂਦਾ ਸਰਕਾਰ ਦੇ ਕੀ ਹਾਲਾਤ ਨੇ, ਕਿ ਆਪ ਦੇ ਬੰਦਿਆਂ ਨੂੰ ਪੁੱਛ ਰਹੇ ਆ, ਕੋਈ ਦੋ ਚਾਰ ਤਰਪਾਲਾਂ ਆ ਵੀ ਰਹੀਆਂ ਤਾਂ ਉਹਨਾਂ ਨੂੰ ਮਿਲ ਰਿਹਾ, ਕੁਝ ਵੀ ਮਿਲ ਰਿਹਾ, ਦੂਸਰੇ ਆਮ ਆਦਮੀ ਬੰਦੇ ਨੂੰ ਕੁਝ ਨਹੀਂ ਮਿਲ ਰਿਹਾ।
ਮੌਜੂਦਾ ਸਰਕਾਰ ਦਾ ਖੂਨ ਨਿਚੋੜ ਰਹੀ ਹੈ, ਜਿੰਨਾ ਵੀ ਨਿਚੋੜਾ ਜਾਵੇ। ਪਾਰਟੀ ਬਾਜੀ ਹੈ ਉਹਨਾਂ ਦੀ, ਹੋਰ ਕੁਝ ਨਹੀਂ।
ਪਾਰਟੀ ਬਾਜੀ ਹੋ ਰਹੀ।
ਚਲੋ।